ਬੰਦ ਕਢਾ ਲੈ, ਹੁਣ ਮੋੜਾਂਗੇ ਭਾਜੀ।
ਕੋਈ ਦਿੱਕਤ ਤਾਂ ਨਹੀਂ?
ਇੱਕ ਮਿੰਟ ਹੀ ਲੈਣਾ ਸੀ ਤੁਹਾਡੇ ਕੋਲ, ਇੱਕੋ ਮਿੰਟ।
ਭਾਈ ਦੱਸੋ।
ਅੱਛਾ, ਕੋਈ ਆਪਣੇ ਰਾਤ ਕੋਈ ਸਮਾਗਮ ਦੇ ਵਿੱਚ ਤਿੰਨ ਫਾਇਰ ਚੱਲੇ ਆ, ਵੀਡੀਓ ਦੇ ਵਿੱਚ ਆਈ ਜਾਂਦੇ ਆ, ਉਹਦੇ ਬਾਰੇ ਚ ਮਾੜਾ ਜਿਹਾ ਸ਼ਾਰਟ ਚ ਹੀ ਦੱਸ ਦਿਓ ਬਸ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਾਬਕਾ ਸਰਪੰਚ ਪਿੰਡ ਹਰੀਕੇ ਕਲਾਂ ਮਿੰਨੀ ਸਮਾਗਮ ਦੌਰਾਨ ਸ਼ਾਮਲ ਵਿਅਕਤੀ ਵੱਲੋਂ ਤਿੰਨ ਹਵਾਈ ਫਾਇਰ ਕੀਤੇ ਗਏ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਹਰੀਕੇ ਕਲਾਂ ਵਿਖੇ ਬੀਤੀ ਰਾਤ ਸਾਬਕਾ ਸਰਪੰਚ ਦੇ ਘਰ ਵਿਖੇ ਮਿੰਨੀ ਸਮਾਗਮ ਵਿੱਚ ਸ਼ਾਮਲ ਇੱਕ ਵਿਅਕਤੀ ਵੱਲੋਂ ਪੂਰੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਤਿੰਨ ਹਵਾਈ ਫਾਇਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਭਰੋਸੇਯੋਗ ਸੂਤਰਾਂ ਤੋਂ ਹਾਸਲ ਹੋਈ ਵੀਡੀਓ ਅਤੇ ਜਾਣਕਾਰੀ ਤੋਂ ਪਤਾ ਲੱਗਿਆ ਕਿ ਨਜ਼ਦੀਕੀ ਪਿੰਡ ਹਰੀਕੇ ਕਲਾਂ ਦੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਦੇ ਘਰ ਕਿਸੇ ਸਮਾਗਮ ਨੂੰ ਲੈ ਕੇ ਆਪਣੇ ਸਮਰਥਕਾਂ ਨਾਲ ਸਰਪੰਚ ਵੱਲੋਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਸਨ, ਤਾਂ ਇਸ ਸਮੇਂ ਦੌਰਾਨ ਮਿੰਨੀ ਸਮਾਗਮ ਵਿੱਚ ਸ਼ਾਮਲ ਇੱਕ ਵਿਅਕਤੀ ਵੱਲੋਂ ਆਪਣੇ ਰਿਵਾਲਵਰ ਨਾਲ ਹਵਾ ਵਿੱਚ ਤਿੰਨ ਫਾਇਰ ਕੀਤੇ ਗਏ, ਜੋ ਕਿ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਆਖੀ ਜਾ ਸਕਦੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਬੰਦ ਕਢਾ ਲੈ, ਹੁਣ ਮੋੜਾਂਗੇ ਭਾਜੀ। ਕਿੱਥੋਂ ਟੱਪ ਜਾਣਗੇ ਬਾਰਡਰ, ਪਿੰਡ ਦੀ ਜੂੰ ਟੱਪਣ ਨਹੀਂ ਦਿੰਦੇ ਕਹਿ ਵੀਰ।
ਆ ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਜੀ। ਸਤਿ ਸ਼੍ਰੀ ਅਕਾਲ ਜੀ।
SATNAM SINGH ਬੋਲ ਰਿਹਾ ਸੀ ਟਾਈਗਰ ਪੰਜਾਬ ਨਿਊਜ਼ ਚੈਨਲ ਤੇ।
ਹਾਂ ਜੀ ਜੀ ਹਾਂਜੀ।
ਅਹ ਇੱਕ ਦੋ ਬੇਨਤੀਆਂ ਕਰਨੀਆਂ ਤੁਹਾਡੇ ਕੋਲ। ਇੱਕ ਤਾਂ ਮੈਨੂੰ ਇਹ ਦੱਸਿਓ, ਆਪਦੀ ਆਡੀਓ ਲਾ ਲਓ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਲਾਈ ਨਹੀਂ ਸੀਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਜੇ ਮੈਂ ਆਪਾਂ ਦੋ ਮਿੰਟ ਰੁਕ ਕੇ ਗੱਲ ਕਰ ਲਈਏ, ਮੇਰੇ ਕੋਲ ਬੰਦੇ ਬੈਠੇ ਆ, ਫਿਰ ਮੈਂ ਕੋਈ ਦਿੱਕਤ ਤਾਂ ਨਹੀਂ?
ਇੱਕ ਮਿੰਟ ਹੀ ਲੈਣਾ ਸੀ ਤੁਹਾਡੇ ਕੋਲ, ਇੱਕੋ ਮਿੰਟ।
ਭਾਈ ਦੱਸੋ।
ਅੱਛਾ, ਕੋਈ ਆਪਣੇ ਰਾਤ ਕੋਈ ਸਮਾਗਮ ਦੇ ਵਿੱਚ ਤਿੰਨ ਫਾਇਰ ਚੱਲੇ ਆ, ਵੀਡੀਓ ਦੇ ਵਿੱਚ ਆਈ ਜਾਂਦੇ ਆ, ਉਹਦੇ ਬਾਰੇ ਚ ਮਾੜਾ ਜਿਹਾ ਸ਼ਾਰਟ ਚ ਹੀ ਦੱਸ ਦਿਓ ਬਸ।
ਕਿੱਥੇ ਚੱਲੇ ਆ ਇਹ?
ਆਪਣੇ ਘਰ ਘਰ ਦੀ ਲੋਕੇਸ਼ਨ ਆ।
ਮੇਰੇ ਘਰ ਦੀ?
ਹਾਂਜੀ।
ਮੇਰੇ ਘਰ ਦੀ ਕੋਲੇ ਤਾਂ ਕੋਈ ਫੈਰ ਨਹੀਂ ਚੱਲਿਆ ਯਾਰ।
ਓਕੇ, ਅੱਛਾ, ਇੱਕ ਕੋਈ ਨਰਿੰਦਰ ਕੁਮਾਰ ਪੁੱਤਰ ਸੁਭਾਸ਼ ਕੁਮਾਰ ਦਾ ਨੰਬਰ ਹੈ ਆਪਣੇ ਕੋਲੇ, ਜੇ ਹੋਵੇ ਤਾਂ?
ਨਰਿੰਦਰ ਕੁਮਾਰ, ਸੁਭਾਸ਼ ਕੁਮਾਰ, ਅੱਛਾ।
ਨਰਿੰਦਰ, ਹਾਂਜੀ, ਨਰਿੰਦਰ ਕੁਮਾਰ, ਉਹਨਾਂ ਦਾ ਸੰਪਰਕ ਨੰਬਰ ਦੇ ਦਿਓ ਸਰ।
ਬਣਾਇਆ ਬਣਾਇਆ ਸੀ ਘਰੇ ਕੰਜਰ ਦੇ। ਅੱਛਾ, ਮੈਂ ਕਰਦਾ ਬਈ ਪਤਾ, ਨੰਬਰ ਵੀ ਤੁਹਾਨੂੰ ਲੈ ਕੇ ਦੇਣਾ ਤੇ ਪਤਾ ਵੀ ਕਰਦਾ ਕੀ ਗੱਲ ਹੈ।
ਓਕੇ। ਇਸ ਸਮੇਂ ਨਰਿੰਦਰ ਸਿੰਘ ਜੀ ਨੂੰ ਫੋਨ ਲਾਉਣ ਦੇ ਬਾਵਜੂਦ ਵੀ ਕੋਈ ਉੱਤਰ ਨਹੀਂ ਆ ਰਿਹਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਧੰਨਵਾਦ।
ਕਿਰਪਾ ਕਰਕੇ ਥੋੜ੍ਹੀ ਦੇਰ।